ਸਤਿ ਸ੍ਰੀ ਅਕਾਲ ਜੀ, Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਬਣਾਵਾਂਗੇ ਸਰਦੀ ਦੀ ਸਪੈਸ਼ਲ ਖੋਏ ਵਾਲੀਆਂ ਪਿੰਨੀਆਂ। ਪਿੰਨੀਆਂ ਬਹੁਤ ਹੀ ਜ਼ਿਆਦਾ ਟੇਸਟੀ ਬਣਨਗੀਆਂ, ਬਹੁਤ ਹੀ ਸਵਾਦ ਲੱਗਦੀਆਂ ਨੇ ਇਹ। ਤੇ ਵੀਡੀਓ ਪਸੰਦ ਆਈ ਤਾਂ ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਪ੍ਰੈਸ ਕਰਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਚਲੋ ਫਿਰ ਆਟੇ ਅਤੇ ਖੋਏ ਦੀਆਂ ਪਿੰਨੀਆਂ ਦੀ ਰੈਸਪੀ ਤੁਹਾਡੇ ਨਾਲ ਮੈਂ ਸ਼ੇਅਰ ਕਰਦੀ ਹਾਂ। ਇੱਥੇ ਮੈਂ ਦੋ ਸੌ ਗ੍ਰਾਮ ਕਣਕ ਦਾ ਆਟਾ ਲਿਆ, ਦੋ ਸੌ ਗ੍ਰਾਮ ਪੀਸੀ ਹੋਈ ਖੰਡ ਤੇ ਨਾਲ ਹੀ ਦੋ ਸੌ ਗ੍ਰਾਮ ਖੋਇਆ। ਖੋਇਆ ਮੈਂ ਘਰ ਦੇ ਵਿੱਚ ਹੀ ਬਣਾ ਕੇ ਤਿਆਰ ਕੀਤਾ ਹੈ। ਤਿੰਨਾਂ ਦੀ ਕੁਆਂਟੀਟੀ ਆਪਾਂ ਦੋ ਦੋ ਸੌ ਗ੍ਰਾਮ ਲਈਏ ਤੇ ਨਾਲ ਹੀ ਡੇਢ ਸੌ ਗ੍ਰਾਮ ਦੇਸੀ ਘਿਓ ਤੇ ਨਾਲ ਹੀ ਇੱਥੇ ਮੈਂ ਬਦਾਮ ਅਤੇ ਅਖਰੋਟ ਲਏ ਨੇ। ਬਦਾਮ ਤੇ ਅਖਰੋਟ ਨੂੰ ਦਰਦਰਾ ਜਿਹਾ ਪੀਸ ਲਵਾਂਗੇ ਤੇ ਸਭ ਤੋਂ ਪਹਿਲਾਂ ਕੜਾਈ ਦੇ ਵਿੱਚ ਘਿਓ ਪਾ ਲਵਾਂਗੇ। ਪਿੰਨੀਆਂ ਜਿਹੜੀਆਂ ਹੈਗੀਆਂ ਨੇ ਦੇਸੀ ਘਿਓ ਦੇ ਵਿੱਚ ਹੀ ਸਵਾਦ ਲੱਗਦੀਆਂ ਨੇ ਤੇ ਸਾਰਾ ਘਿਓ ਦੇਖੋ ਮੈਂ ਕੜਾਈ ਦੇ ਵਿੱਚ ਪਾ ਲਿੱਤਾ ਹੋਇਆ ਤੇ ਜਿਵੇਂ ਹੀ ਘਿਓ ਮੈਲਟ ਹੋਇਆ ਇਸ ਦੇ ਵਿੱਚ ਪਾ ਲਵਾਂਗੇ ਆਪਾਂ ਆਟਾ। ਤੇ ਕਣਕ ਦਾ ਆਟਾ ਦੇਖੋ ਇੱਥੇ ਮੈਂ ਪਾ ਰਹੀ ਹਾਂ ਡੇਢ ਸੌ ਗ੍ਰਾਮ ਦੇਸੀ ਘਿਓ ਦੇ ਵਿੱਚ ਦੋ ਸੌ ਗ੍ਰਾਮ ਕਣਕ ਦਾ ਆਟਾ। ਤੇ ਆਟਾ ਜਿਹੜਾ ਹੈਗਾ ਮੈਂ ਘਿਓ ਦੇ ਵਿੱਚ ਪਾ ਦਿੱਤਾ ਹੋਇਆ ਤੇ ਬਿਲਕੁਲ ਲੋ ਫਲੇਮ ਦੇ ਉੱਪਰ ਆਪਾਂ ਇਹ ਕਣਕ ਦਾ ਆਟਾ ਭੁੰਨਣਾ ਹੈ। ਆਟੇ ਨੂੰ ਭੁੰਨਣ ਦੇ ਵਿੱਚ ਬਿਲਕੁਲ ਵੀ ਜਲਦਬਾਜ਼ੀ ਨਹੀਂ ਕਰਨੀ। ਤੇ ਦੇਖੋ ਬਿਲਕੁਲ ਲੋ ਫਲੇਮ ਤੇ ਮੈਂ ਆਟਾ ਭੁੰਨ ਰਹੀ ਹਾਂ। ਆਟੇ ਨੂੰ ਭੁੰਨਦੇ ਹੋਏ ਤਕਰੀਬਨ ਆਪਾਂ ਨੂੰ ਪੰਦਰਾਂ ਵੀਹ ਮਿੰਟ ਲੱਗ ਜਾਣੇ ਨੇ। ਬਿਲਕੁਲ ਪੇਸ਼ੈਂਸ ਦੇ ਨਾਲ ਇਹ ਆਟਾ ਭੁੰਨਣਾ ਹੈ, ਕਾਹਲੀ ਨਹੀਂ ਕਰਨੀ। ਜੇ ਤੁਸੀਂ ਫਲੇਮ ਨੂੰ ਮੀਡੀਅਮ ਜਾਂ ਹਾਈ ਕਰ ਦਿੱਤਾ ਤਾਂ ਜਿਹੜਾ ਆਟਾ ਹੈਗਾ ਜਲ ਜਾਣਾ ਤੇ ਉਹਦੇ ਚੋਂ ਸਮੈਲ ਆਣੀ ਸ਼ੁਰੂ ਹੋ ਜਾਂਦੀ ਹੈ। ਆਪਾਂ ਬੜੇ ਆਰਾਮ ਨਾਲ ਲੋ ਫਲੇਮ ਤੇ ਆਟਾ ਭੁੰਨਾਂਗੇ ਤੇ ਤੁਸੀਂ ਦੇਖੋ ਹਜੇ ਤੁਹਾਨੂੰ ਇਹ ਆਟਾ ਥੋੜਾ ਜਿਹਾ ਡਰਾਈ ਲੱਗ ਰਿਹਾ। ਜਿਵੇਂ ਜਿਵੇਂ ਆਪਾਂ ਇਸ ਨੂੰ ਭੁੰਨਦੇ ਜਾਵਾਂਗੇ ਤਾਂ ਆਟੇ ਨੇ ਦੇਸੀ ਘਿਓ ਛੱਡਣਾ ਸ਼ੁਰੂ ਕਰ ਦੇਣਾ ਤੇ ਲਗਾਤਾਰ ਆਪਾਂ ਇਸ ਨੂੰ ਹਿਲਾਈ ਜਾਣਾ ਹੈ। ਇਹ ਪਿੰਨੀਆਂ ਬਹੁਤ ਜ਼ਿਆਦਾ ਟੇਸਟੀ ਲੱਗਦੀਆਂ ਨੇ, ਇਹ ਸਰਦੀਆਂ ਦੀਆਂ ਸਪੈਸ਼ਲ ਪਿੰਨੀਆਂ ਹੁੰਦੀਆਂ ਨੇ। ਤੇ ਦੇਖੋ ਹੁਣ ਆਟੇ ਨੂੰ ਭੁੰਨਦੇ ਭੁੰਨਦੇ ਮੈਨੂੰ ਲਗਾਤਾਰ ਇੱਥੇ ਪੰਜ ਛੇ ਮਿੰਟ ਹੋ ਗਏ ਹੋਏ ਨੇ। ਤੇ ਤੁਸੀਂ ਦੇਖੋ ਪੰਜ ਛੇ ਮਿੰਟ ਬਾਅਦ ਜਿਹੜਾ ਆਟਾ ਹੈਗਾ ਥੋੜਾ ਜਿਹਾ ਲਿਕੁਇਡ ਫਾਰਮ ਦੇ ਵਿੱਚ ਆ ਗਿਆ, ਮਤਲਬ ਕਿ ਆਟੇ ਨੇ ਥੋੜਾ ਜਿਹਾ ਦੇਸੀ ਘਿਓ ਛੱਡਣਾ ਸ਼ੁਰੂ ਕਰ ਦਿੱਤਾ ਹੋਇਆ ਤੇ ਇਸ ਦੇ ਵਿੱਚੋਂ ਖੁਸ਼ਬੂ ਆਉਣੀ ਵੀ ਸ਼ੁਰੂ ਹੋ ਗਈ ਹੋਈ ਹੈ। ਬਸ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਆਪਾਂ ਇਸ ਨੂੰ ਹਿਲਾਉਣਾ ਬਿਲਕੁਲ ਵੀ ਨਹੀਂ ਛੱਡਣਾ, ਲਗਾਤਾਰ ਲੋ ਫਲੇਮ ਦੇ ਉੱਪਰ ਹਿਲਾਉਂਦੇ ਹੋਏ ਹੀ ਇਸ ਨੂੰ ਆਪਾਂ ਭੁੰਨਣਾ ਹੈ। ਇਹ ਪਿੰਨੀਆਂ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀਆਂ ਨੇ। ਤੇ ਥੋੜੀ ਦੇਰ ਹੋਰ ਭੁੰਨਣ ਤੋਂ ਬਾਅਦ ਤੁਸੀਂ ਦੇਖੋ ਆਟੇ ਦਾ ਕਲਰ ਜਿਹੜਾ ਹੈਗਾ ਚੇਂਜ ਹੋ ਚੁੱਕਾ ਹੋਇਆ। ਇੱਥੇ ਮੈਨੂੰ ਤਕਰੀਬਨ ਦਸ ਗਿਆਰਾਂ ਮਿੰਟ ਹੋ ਗਏ ਹੋਏ ਨੇ ਆਟੇ ਨੂੰ ਭੁੰਨਦੇ ਹੋਏ ਤੇ ਕਲਰ ਇਸ ਦਾ ਚੇਂਜ ਹੋਣਾ ਸ਼ੁਰੂ ਹੋ ਗਿਆ ਹੋਇਆ।
ਤੇ ਤੁਸੀਂ ਦੇਖੋ, ਆਟਾ ਜਿਹੜਾ ਹੋਰ ਥੋੜੀ ਦੇਰ ਬਾਅਦ ਭੁੰਨਿਆ ਗਿਆ, ਇਸ ਦਾ ਕਲਰ ਹੋਰ ਜ਼ਿਆਦਾ ਚੇਂਜ ਹੋ ਗਿਆ ਹੋਇਆ। ਤੇ ਮੈਨੂੰ ਤਕਰੀਬਨ ਇੱਥੇ ਹੁਣ ਆਟੇ ਨੂੰ ਭੁੰਨਦੇ ਹੋਏ ਅਠਾਰਾਂ ਤੋਂ ਵੀਹ ਮਿੰਟ ਹੋ ਗਏ ਹੋਏ ਨੇ। ਆਟਾ ਬਹੁਤ ਵਧੀਆ ਤਰੀਕੇ ਦੇ ਨਾਲ ਭੁੰਨਿਆ ਜਾ ਚੁੱਕਾ ਹੈ। ਬਸ ਇਸ ਤੋਂ ਜ਼ਿਆਦਾ ਇਸ ਦਾ ਕਲਰ ਚੇਂਜ ਨਹੀਂ ਕਰਨਾ। ਤੁਸੀਂ ਵੀ ਇਸੇ ਤਰ੍ਹਾਂ ਪਿੰਨੀਆਂ ਬਣਾਉਣਾ, ਬਹੁਤ ਜ਼ਿਆਦਾ ਵਧੀਆ ਬਣਨਗੀਆਂ। ਇਹ ਪਿੰਨੀਆਂ ਬਹੁਤ ਹੀ ਜ਼ਿਆਦਾ ਟੇਸਟੀ ਬਣਨਗੀਆਂ ਤੇ ਇਹ ਆਪਣੀ ਹੈਲਥ ਦੇ ਲਈ ਵੀ ਬਹੁਤ ਵਧੀਆ ਹੁੰਦੀਆਂ ਨੇ। ਤੇ ਹੁਣ ਇਸ ਦੇ ਵਿੱਚ ਆਪਾਂ ਪਾਵਾਂਗੇ ਖੋਇਆ। ਤੇ ਤੁਸੀਂ ਦੇਖੋ, ਇਹ ਜਿਹੜਾ ਖੋਇਆ ਹੈਗਾ ਮੈਂ ਸਾਰਾ ਹੀ ਇੱਕੋ ਵਾਰੀ ਦੇ ਵਿੱਚ ਪਾ ਰਹੀ ਹਾਂ। ਗੈਸ ਦੀ ਫਲੇਮ ਹਜੇ ਔਨ ਹੀ ਹੈ, ਇਹ ਆਪਾਂ ਹਜੇ ਲੋ ਫਲੇਮ ਤੇ ਹੀ ਰੱਖੀ ਹੋਈ ਹੈ। ਖੋਏ ਦੇ ਨਾਲ ਹੀ ਇੱਥੇ ਮੈਂ ਬੂਰੇ ਵਾਲੀ ਚੀਨੀ ਵੀ ਪਾ ਦਿੱਤੀ ਹੈ। ਚੀਨੀ ਮੈਂ ਘਰ ਦੇ ਵਿੱਚ ਹੀ ਪੀਸੀ ਹੈ। ਤੇ ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਤੇ ਦੇਖੋ, ਇਹ ਸਾਰੀਆਂ ਚੀਜ਼ਾਂ ਮੈਂ ਚੰਗੀ ਤਰ੍ਹਾਂ ਮਿਕਸ ਕਰ ਲਿੱਤੀਆਂ ਹੋਈਆਂ ਨੇ। ਤੇ ਹੁਣ ਗੈਸ ਦੀ ਫਲੇਮ ਬੰਦ ਕਰ ਦਿੱਤੀ ਹੈ ਮੈਂ। ਤੇ ਹੁਣ ਇਸ ਦੇ ਵਿੱਚ ਮੈਂ ਪੀਸੇ ਹੋਏ ਅਖਰੋਟ ਅਤੇ ਬਦਾਮ ਪਾ ਦਿੱਤੇ ਨੇ। ਮੈਂ ਦਰਦਰਾ ਜਿਹਾ ਇਹਨਾਂ ਨੂੰ ਪੀਸ ਲਿੱਤਾ। ਤੁਸੀਂ ਚਾਹੋ ਤਾਂ ਇਸ ਦਾ ਫਾਈਨ ਪਾਊਡਰ ਵੀ ਬਣਾ ਸਕਦੇ ਹੋ। ਤੇ ਹੁਣ ਇਸ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਿੱਤਾ ਹੈ। ਤੇ ਦੇਖੋ, ਸਾਰੀਆਂ ਹੀ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਮੈਂ ਚੰਗੀ ਤਰ੍ਹਾਂ ਮਿਕਸ ਕਰ ਦਿੱਤੀਆਂ ਨੇ। ਤੇ ਹੁਣ ਇਸ ਮਿਕਸਚਰ ਨੂੰ ਆਪਾਂ ਹਲਕਾ ਜਿਹਾ ਠੰਡਾ ਕਰ ਲਵਾਂਗੇ। ਬਹੁਤ ਜ਼ਿਆਦਾ ਆਪਾਂ ਇਸ ਨੂੰ ਠੰਡਾ ਨਹੀਂ ਕਰਨਾ। ਜਦੋਂ ਇਹ ਹਲਕਾ ਜਿਹਾ ਠੰਡਾ ਹੋਏਗਾ ਤਾਂ ਫਿਰ ਇਸ ਦੀਆਂ ਪਿੰਨੀਆਂ ਬਣਾ ਲਵਾਂਗੇ। ਦੇਖੋ, ਕੋਈ ਬਹੁਤ ਔਖੀਆਂ ਨਹੀਂ ਹੈਗੀਆਂ ਪਿੰਨੀਆਂ ਬਣਾਉਣੀਆਂ। ਤੇ ਹੁਣ ਇਹ ਹਲਕਾ ਜਿਹਾ ਠੰਡਾ ਹੋ ਗਿਆ ਤੇ ਇਸ ਤਰੀਕੇ ਦੇ ਨਾਲ ਮੈਂ ਪਿੰਨੀਆਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ ਨੇ। ਤੇ ਦੇਖੋ, ਕਿੰਨੀਆਂ ਹੀ ਜ਼ਿਆਦਾ ਵਧੀਆ ਜਿਹੜੀਆਂ ਪਿੰਨੀਆਂ ਹੈਗੀਆਂ ਨੇ ਇੱਥੇ ਬਣ ਕੇ ਤਿਆਰ ਹੋ ਚੁੱਕੀਆਂ ਹੋਈਆਂ ਨੇ। ਬਹੁਤ ਹੀ ਜ਼ਿਆਦਾ ਟੇਸਟੀ ਪਿੰਨੀਆਂ ਜਿਹੜੀਆਂ ਹੈਗੀਆਂ ਸਾਰੀਆਂ ਬਣ ਚੁੱਕੀਆਂ ਨੇ। ਤੇ ਮੈਂ ਪਿੰਨੀਆਂ ਜਿਹੜੀਆਂ ਹੈਗੀਆਂ ਨੇ ਇੱਕ ਪਲੇਟ ਦੇ ਵਿੱਚ ਬਣਾ ਕੇ ਰੱਖ ਲਿੱਤੀਆਂ ਨੇ। ਤੇ ਮੈਂ ਤੁਹਾਨੂੰ ਇੱਕ ਪਿੰਨੀ ਤੋੜ ਕੇ ਵੀ ਦਿਖਾਨੀ ਆ। ਦੇਖੋ, ਬਹੁਤ ਹੀ ਜ਼ਿਆਦਾ ਟੇਸਟੀ ਤੇ ਹੈਲਦੀ ਪਿੰਨੀਆਂ ਬਣ ਚੁੱਕੀਆਂ ਨੇ। ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰੀ ਇਹ ਰੈਸਿਪੀ ਬਹੁਤ ਵਧੀਆ ਲੱਗੇਗੀ। ਅਗਲੀ ਵੀਡੀਓ ਦੇ ਵਿੱਚ ਫਿਰ ਤੋਂ ਮਿਲਾਂਗੇ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।